ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਬਹੁਤ ਵਧੀਆ ਉਪਰਾਲਾ ਤੁਹਾਡਾ, ਸੰਤ ਬਾਬਾ ਬੱਗਾ ਸਿੰਘ ਜੀ ਦੇ ਸਥਾਨ ਤੇ ਤੁਸੀਂ ਸੇਵਾ ਕਰ ਰਹੇ ਹੋ। ਤੇ ਡਾਕਟਰ ਸਾਹਿਬ, ਤੁਹਾਡਾ ਨਾਮ ਦੱਸਿਓ ਜੀ।
ਕਰਮ ਸਿੰਘ ਜੀ।
ਹਾਂਜੀ?
ਡਾਕਟਰ ਕਰਮ ਸਿੰਘ ਜੀ।
ਡਾਕਟਰ ਕਰਮਜੀਤ ਸਿੰਘ। ਇਹ ਸਾਡੇ ਬਾਈ ਨਾਟੂ ਐਚ ਡੀ ਸਟੂਡੀਓ, ਇਹ ਡਾਕਟਰ ਗੁਲਾਬ ਸਿੰਘ ਤੇ ਹਾਂਜੀ ਮਨਜੀਤ ਸਿੰਘ, ਇਹ ਸਾਡੇ ਕਲਾਸ ਫੈਲੋ ਨੇ। ਡਾਕਟਰ ਲਖਵਿੰਦਰ ਸਿੰਘ ਜਾਣ ਪਛਾਣ ਦੇ ਮੁਹਤਾਜ ਨਹੀਂ, ਤੇ ਮੈਡਮ ਜੀ। ਤੇ ਬਾਈ ਇੱਥੇ ਹਰ ਸਾਲ ਲਗਾਤਾਰ ਇਹ ਸੇਵਾਵਾਂ ਕਰਦੇ ਨੇ। ਫ੍ਰੀ ਮੈਡੀਕਲ ਕੈਂਪ ਹੈ ਤੇ Medical Practitioner Association Punjab Block Bhikhi registered club ਹੈ। ਸਾਰੇ ਨੇ ਫੋਟੋਆਂ ਲੱਗੀਆਂ ਹੋਈਆਂ ਨੇ। ਹਰ ਸਾਲ ਇੱਥੇ ਫ੍ਰੀ ਸੇਵਾ ਕਰਦੇ ਨੇ। ਸੰਤ ਬਾਬਾ ਬੱਗਾ ਸਿੰਘ ਜੀ ਦੇ ਸਥਾਨ ਤੋਂ ਖੁਸ਼ੀਆਂ ਪ੍ਰਾਪਤ ਕਰਨ। ਡਾਕਟਰ ਸਾਹਿਬ, ਕਹਿਣਾ ਚਾਹੋਗੇ ਕੁਝ?
ਬਸ ਇਸ ਤਾਂ ਕਹਿਣਾ ਵੀ ਸਾਡਾ ਇਸ ਤਰ੍ਹਾਂ ਹੀ ਸੇਵਾ ਮਿਲਦੀ ਰਹੇ ਸਾਨੂੰ ਸੇਵਾ।
ਜੀ, ਵਾਹ ਜੀ ਵਾਹ, ਮਹਾਰਾਜ ਝੋਲੀਆਂ ਭਰਨਗੇ ਜਿਹੜੇ ਸੱਚੇ ਦਿਲੋਂ ਇਸ ਤਰ੍ਹਾਂ ਸੇਵਾ ਕਰਦੇ ਨੇ। ਹੋਰ ਡਾਕਟਰ ਸਾਹਿਬ, ਸੈੱਟ ਹੋ? ਚਲੋ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਤੁਸੀਂ ਸੇਵਾਵਾਂ ਕਰ ਰਹੇ ਹੋ ਲੋਕਾਂ ਨੂੰ ਸਿਹਤ ਦੀ ਤੰਦਰੁਸਤੀ ਦੀਆਂ। ਤੰਦਰੁਸਤੀ ਨਾ ਸੁੱਖਾਂ ਸੁੱਖੇ ਤੋਂ ਮਿਲਦੀ ਆ, ਨਾ ਕਿਤੇ ਮੱਥੇ ਟੇਕੇ ਤੋਂ ਮਿਲਦੀ ਹੈ। ਜਿਹੜੀ ਤੰਦਰੁਸਤੀ ਤੁਸੀਂ ਦੇ ਰਹੇ ਹੋ, ਇਹ ਸਭ ਤੋਂ ਵੱਡੀ ਸੇਵਾ ਤੁਹਾਡੀ। ਮੈਂ ਸਵੇਰੇ ਵੀ ਲਾਈਵ ਦੇ ਵਿੱਚ ਕਿਹਾ ਸੀਗਾ, ਬਹੁਤ ਵੱਡੀ ਸੇਵਾ ਕਰ ਰਹੇ ਹੋ। ਡਾਕਟਰ ਦੀ ਸੇਵਾ ਇੱਕ ਰੱਬ ਦੇ ਸਮਾਨ ਮੰਨਿਆ ਗਿਆ ਡਾਕਟਰ ਨੂੰ। ਤੁਹਾਡੇ ਚਰਨਾਂ 'ਚ ਸਿਜਦਾ ਜਿਹੜਾ ਤੁਸੀਂ ਇਹ ਫ੍ਰੀ ਕਰ ਰਹੇ ਹੋ। ਲੋਕ ਲੱਖਾਂ ਰੁਪਈਆ ਲੈ ਕੇ ਵੀ ਸਿਰ ਦਰਦ ਦੀ ਗੋਲੀ ਨਹੀਂ ਦਿੰਦੇ। ਬਾਹਰਲੇ ਦੇਸ਼ਾਂ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਤੁਸੀਂ ਫਿਰ ਇਹ ਪੰਜਾਬ ਹੈ ਮਿੱਤਰੋ, ਇੱਥੋਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਇੱਥੇ ਫ੍ਰੀ ਮੈਡੀਕਲ ਕੈਂਪ ਲੱਗਦੇ ਆ। ਡਾਕਟਰ ਸਾਹਿਬ, ਸਲੂਟ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸੇਵਾਵਾਂ ਕਰ ਰਹੇ ਹੋ, ਵਧੀਆ ਜੀ ਤੁਸੀਂ।